ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਤੇ ਅਸੀਂ ਅੱਜ ਆ ਗਏ ਸੀ ਘਰੇ ਵਾਪਸ, ਤੇ ਲੋਕ ਰੱਖੜੀਆਂ ਬੰਨ੍ਹਦੇ ਤੇ ਮੈਂ ਲੱਗੀ ਪ੍ਰਭਜੋਤ ਦੇ ਰੱਖੜੀ ਖੋਲਣ।
ਇਹ ਨਹੀਂ, ਕਿਹੜੀ ਸੀ? ਹਾਂ,
ਪ੍ਰਭਜੋਤ ਕਹਿੰਦਾ ਮੇਰੀ ਰੱਖੜੀ ਖੋਲ ਦੇ। ਲੈ, ਹਾਂ,
ਆ ਵੀ ਖੋਲ ਦੋ ਤੇ ਆ ਕਿਹੜੀ ਨਹੀਂ ਖੋਲਣੀ?
ਰੱਖੜੀਆਂ ਖੋਲਣ ਦਾ ਵੀ ਰਿਵਾਜ ਹੁੰਦਾ।
ਕਿਹੜੀ ਖੋਲਣੀ ਆ?
ਤੇ ਉਹਨਾਂ ਦੇ ਅਸੀਂ ਸੀ ਤਾਂ ਰਹਿਣਾ ਦੋ ਚਾਰ ਦਿਨ ਹਜੇ ਹੋਰ। ਮੈਂ ਗਈ ਸੀ, ਮੈਂ ਕਿਹਾ ਚੱਲ ਰਹਿ ਕੇ ਆਵਾਂਗੇ ਚਾਰ ਦਿਨ।
ਆਹ ਖੋਲ ਦੋ ਦੋਨੇ ਆ ਵਾਲੀਆਂ।
ਤੇ ਜੀ ਲੱਗ ਗਿਆ ਸੀ, ਮੇਰਾ ਦਿਲ ਨਹੀਂ ਸੀ ਕਰਦਾ ਆਉਣ ਨੂੰ। ਤੇ ਇੱਕ ਤਾਂ ਬਾਈ ਨੇ ਹਜੂਰ ਸਾਹਿਬ ਜਾਣਾ ਸੀਗਾ ਤੇ ਤਾਂ ਕਰਕੇ ਮੈਂ ਆ ਗਈ। ਤੇ ਇੱਕ ਦੂਜਾ ਨਹੀਂ ਕੀ ਉਹਦਾ ਨਾਂ, ਉਹਨਾਂ ਦੇ ਰੇਂਜ ਨਹੀਂ ਆਉਂਦੀ ਸੀ, ਫਿਰ ਮੇਰਾ ਔਖਾ ਸੀਗਾ ਉੱਥੇ, ਫੋਨ ਨਹੀਂ ਚੱਲਦਾ ਪਿਆ ਸੀ ਜਮੀ ਉਹਨਾਂ ਦੇ, ਤੇ ਤਾਂ ਕਰਕੇ ਮੈਂ ਆ ਗਈ। ਤੇ ਨਹੀਂ ਮੈਂ ਹੋਰ ਹਜੇ ਚਾਰ ਦਿਨ ਲਾ ਕੇ ਆਉਣੇ ਸੀ ਨਾ, ਫਿਰ ਜਗਮੀਤ ਦਾ ਸਕੂਲ ਦਾ ਵੀ ਔਖਾ ਸੀਗਾ ਉੱਥੇ, ਤਾਂ ਕਰਕੇ। ਤੇ ਇੱਧਰ ਖੋਲੀ ਜਾਂਦੇ ਆਪਾਂ ਰੱਖੜੀ। ਲਓ ਜੀ, ਪ੍ਰਭਜੋਤ ਦੇ ਰੱਖੜੀਆਂ ਖੋਲਣ ਦਾ ਵੀ ਰਿਵਾਜ ਆ, ਬੰਨਣ ਦਾ ਤਾਂ ਸੀਗਾ ਹੀ ਸੀਗਾ, ਸੁਣਿਆ ਹੀ ਸੀਗਾ।
ਇੱਕ ਰੱਖਣੀ ਆ ਆਹ, ਮੇਰੀ ਨਵੀਂ ਭੈਣ ਨੇ ਬੰਨੀ ਆ, ਉਹ ਬਾਕੀ ਖੋਲ ਦੇ।
ਨਵੀਂ ਭੈਣ ਨੇ,
ਨਵੀਂ ਭੈਣ ਨੇ ਬੰਨੀ ਮੇਰੀ।
ਨਵੀਂ ਤੇ ਪੁਰਾਣੀ ਵੀ ਕੋਈ ਭੈਣ ਹੁੰਦੀ ਨੇ। ਖੁੱਲ ਗਈ, ਖੁੱਲ ਗਈ, ਖੁੱਲ ਗਈ।
ਤੇ ਹੋਰ ਕੀ ਹੈ, ਨਵੀਆਂ ਹੋਈਆਂ ਇਹਨੇ ਪਹਿਲੀ ਵਾਰੀ ਰੱਖੜੀ।